ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਟੈਬੀ ਸਿਲਕ ਦੇ ਉੱਪਰ, ਨਾਲ ਚਨੌਨ ਦਾ ਦੁਪੱਟਾ ਰਹੇਗਾ ਜੀ, ਸੇਮ ਸੂਟ ਬਣੇਗਾ ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਬਾਜ਼ੂ ਵਰਕ, ਬਾਟਮ ਵਰਕ। ਇਹ ਵਾਲੇ ਬਨਾਰਸੀ ਸ਼ਿਮਰ ਦੇ ਸੂਟ ਆਉਣਗੇ ਜੀ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਸਾਰਿਆਂ ਦਾ ਪ੍ਰਾਈਸ ਆਪਾਂ ਮੈਂਸ਼ਨ ਨਾਲ ਕੀਤੇ ਹੋਏ ਨੇ। ਇਹ ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਰਹੇਗਾ ਜੀ, ਬਾਜ਼ੂ ਵਰਕ, ਬਾਟਮ ਵਰਕ ਤੇ ਨਾਲ ਚਨੌਨ ਦਾ ਦੁਪੱਟਾ। ਓਪਨ ਪਿੱਕ ਆਪਾਂ ਇੱਕ ਲਗਾਈ ਹੋਈ ਹੈ। ਇਹ ਵਾਲੇ ਜਾਰਜਟ ਦੇ ਉੱਪਰ ਸੂਟ ਆਉਣਗੇ ਜੀ, ਘੇਰੇ ਦੇ ਉੱਪਰ ਇਹਨਾਂ ਦੇ ਪੈਚ ਵਰਕ ਰਹੇਗਾ, ਵਿਦਆਊਟ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੀ ਚਨੌਨ ਦੀ ਸ਼ਰਟ ਹੈਗੀ ਜੀ, ਬਾਟਮ ਨਾਲ ਕਰੇਪ ਦੀ ਤੇ ਨਾਲ ਇਹਨਾਂ ਦੇ ਜਿਹੜਾ ਦੁਪੱਟਾ ਜੀ ਉਹ ਬਣਿਆ ਹੋਏਗਾ ਚਨੌਨ ਦਾ। ਹੈਂਡ ਵਰਕ ਹੈ, ਫੋਰ ਸਾਈਡ ਵਰਕ ਹੈ ਦੁਪੱਟੇ ਦੇ ਉੱਪਰ, ਨਾਲ ਸ਼ਰਟ ਦੇ ਉੱਪਰ ਵੀ ਹੈਂਡ ਵਰਕ ਹੈ। ਇਹ ਵਾਲੇ ਸੂਟ ਰਹਿਣਗੇ ਜੀ ਵਿਸਕੋਸ ਔਰਗੈਂਜ਼ਾ ਦੇ, ਨਾਲ ਦੁਪੱਟੇ ਦੇ ਉੱਪਰ ਵੀ ਗੋਟਾ ਪੱਤੀ ਦਾ ਵਰਕ ਆਏਗਾ ਤੇ ਜਿਹੜਾ ਸ਼ਰਟ ਦੇ ਉੱਤੇ ਹੈਂਡ ਵਰਕ ਦਾ ਕੰਮ ਆਏਗਾ। ਪ੍ਰਾਈਸ ਮੈਂਸ਼ਨ ਕੀਤਾ ਹੈ। ਇਹ ਵਾਲੇ ਸੂਟ ਆਉਣਗੇ ਜੀ, ਬਨਾਰਸੀ ਬਰੋਕੇਟ ਦੀ ਸ਼ਰਟ ਆਏਗੀ, ਨਾਲ ਬਾਟਮ ਰਹੇਗੀ ਕਰੇਪ ਦੀ, 2.5-2.5 ਮੀਟਰ ਦੀ ਕੱਟ ਹੈ ਜੀ। ਕੋਈ ਵੀ ਸੂਟ ਇਹਨਾਂ 'ਚੋਂ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਵਿਦਆਊਟ ਦੁਪੱਟਾ ਰਹਿਣਗੇ ਜੀ ਇਹ ਵਾਲੇ ਸੂਟ। ਕੋਈ ਵੀ ਸੂਟ ਲੈ ਸਕਦੇ ਇਹਨਾਂ ਦੇ ਵਿੱਚ। ਕਲਰ ਆਪਸ਼ਨ ਆਪਣੇ ਕੋਲ ਹੋਰ ਵੀ ਹੈ, ਜੇ ਕਿਸੇ ਨੂੰ ਚਾਹੀਦੀ ਹੋਏ ਤਾਂ ਆਪਾਂ WhatsApp 'ਤੇ ਸੈਂਡ ਕਰ ਦਾਂਗੇ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ। ਇਹ ਵਾਲੇ ਡੋਪੀਅਨ ਸਿਲਕ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ। party wear suit ਨੇ ਇਹ ਵੀ, ਡੋਪੀਅਨ ਸਿਲਕ ਦੇ ਸੂਟ ਆਉਣਗੇ, ਨਾਲ ਦੁਪੱਟੇ ਹੈਵੀ ਨੇ। ਜਲਦੀ ਤੋਂ ਜਲਦੀ ਆਰਡਰ ਕਰੋ।